ਚਲੋ ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਆਪਾਂ ਪਹੁੰਚੇ ਸੀ ਕਰਨੈਲ ਟਰੈਕਟਰ ਸੇਲਜ਼ ਮੋਗਾ ਵਾਲਿਆਂ ਦੇ। ਬਾਈ ਹੁਣਾਂ ਕੋਲੇ ਬਹੁਤ ਜ਼ਿਆਦਾ ਟਰੈਕਟਰ ਖੜੇ ਨੇ ਜੀ, ਇਧਰਲੀ ਸਾਈਡ ਵੀ ਤੇ ਉਧਰਲੀ ਸਾਈਡ ਵੀ। ਕਿਹੜੇ ਕਿਹੜੇ ਟਰੈਕਟਰ ਨੇ, ਕੀ ਕੀ ਕੰਡੀਸ਼ਨ ਆ ਤੇ ਕੀ ਕੀ ਰੇਟ ਆ, ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਜੀ, ਸਭ ਤੋਂ ਪਹਿਲਾਂ ਖੜਾ ਜੀ ਜੌਨ ਡੀਅਰ ਪੰਜਾਹ ਪਚਵੰਜਾ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਹੈ, ਚੈੱਕ ਕਰ ਲਓ। ਟਾਇਰ ਟੂਰ ਨਵੇਂ ਪਏ ਨੇ, ਨਿਗਾਹ ਮਰਵਾ ਦਿਓ ਮਾੜੀ ਜੀ। ਮਗਰਲੇ ਤੇ ਮੂਹਰਲੇ ਦੋਨੋਂ ਟਾਇਰ ਨਵੇਂ ਨੇ। ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਪੰਜਾਬ ਨੰਬਰ ਆ। ਹੈਵੀ ਬੰਪਰ ਲੱਗਿਆ ਹੋਇਆ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਅੱਡਾ ਉੱਡਾ ਚੈੱਕ ਕਰਾ ਦੇ, ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ। ਮਾਰ ਲਓ ਨਿਗਾਹ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਲਾਂਭੇ ਵਾਲਾ ਕੋਈ ਕੰਮ ਨਹੀਂ ਜੀ, ਕਾਗਜ਼ ਪੱਤਰ ਦੀ ਗਾਰੰਟੀ। ਬਾਕੀ ਬਾਈ ਹੁਣੀ ਲੋਨ ਵੀ ਕਰਵਾ ਦੇਣਗੇ। ਕਿਸੇ ਮੇਰੇ ਵੀਰ ਨੇ ਲੋਨ ਕਰਵਾਉਣਾ ਤਾਂ ਸੌ ਪਰਸੈਂਟ ਹੀ ਲੋਨ ਕਰਵਾ ਦਿੰਦੇ। ਅੱਗੇ ਆਜੋ ਜੀ। ਅੱਗੇ ਖੜਾ ਜੀ ਮਹਿੰਦਰਾ ਛੇ ਸੌ ਪੰਜ ਅਰਜਨ ਨੋਵੋ ਟਰੈਕਟਰ। ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ ਫੋਰ ਬਾਈ ਫੋਰ ਆ ਜੀ। ਐਮ ਆਰ ਐਫ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਵੇਂ। ਗੁੱਡੀਆਂ ਗੱਡੀਆਂ ਉਵੇਂ ਹੀ ਪਈਆਂ ਨੇ। ਬਾਡੀ ਲਾਈਨ ਦਾ ਟਰੈਕਟਰ ਚੰਗਾ ਜੀ। ਰੰਗ ਪੇਂਟ ਦਾ ਓਰੀਜਨਲ ਆ, ਪੰਜਾਬ ਨੰਬਰ ਆ, ਕਾਗਜ਼ ਪੱਤਰ ਦੀ ਗਾਰੰਟੀ ਆ। ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਇਹ ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਬਾਈ, ਸੱਤ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਜਾਓ। ਅੱਗੇ ਖੜਾ ਜੀ ਜੌਨ ਡੀਅਰ ਤਰਵੰਜਾ ਦਸ ਐਸ, ਦੋ ਹਜ਼ਾਰ ਸੱਤ ਮਾਡਲ, ਸੱਤਰ ਪਾਵਰ ਆ ਜੀ ਇਹ। ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਬਹੁਤ ਚੰਗੀ ਪਈ ਹੈ ਟਰੈਕਟਰ ਦੀ। ਸਕਾਲਰਸ਼ਿਪ ਤੇ ਟਰੈਕਟਰ ਆ ਜੀ। ਰੰਗ ਪੇਂਟ ਦੇ ਇਹ ਵੀ ਓਰੀਜਨਲ ਆ। ਟਾਇਰ ਬਿਲਕੁਲ ਨਵੇਂ ਨੇ ਇਹਦੇ ਵੀ। ਟਾਇਰਾਂ ਤੇ ਨਿਗਾਹ ਮਰਵਾ ਦਿਓ ਮਾੜੀ ਇੱਕ ਵਾਰ, ਮਾਰ ਲਓ ਨਿਗਾਹ। ਟਾਇਰ ਨਵੇਂ ਪਏ ਨੇ ਜੀ ਮਗਰਲੇ ਤੇ ਮੂਹਰਲੇ ਦੋਵੇਂ। ਐਮ ਆਰ ਐਫ ਦੇ ਟਾਇਰ ਨੇ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਇਹਦਾ ਰੇਟ ਹੈ ਛੇ ਲੱਖ ਪੈਂਤੀ ਹਜ਼ਾਰ, ਸੱਤ ਮਾਡਲ ਆ, ਪੰਜਾਬ ਨੰਬਰ। ਅੱਗੇ ਖੜਾ ਜੀ ਸੋਨਾਲੀਕਾ ਵਰਲਟਰੈਕ ਸੱਠ ਆਰ ਐਕਸ। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਬਹੁਤ ਚੰਗੀ ਪਈ ਆ। ਮੂਹਰਲੇ ਟਾਇਰ ਤਕਰੀਬਨ ਹੈਗੇ ਸੱਠ ਪਰਸੈਂਟ ਤੇ ਮਗਰਲੇ ਹੈਗੇ ਅੱਸੀ ਪਰਸੈਂਟ ਜੀ। ਰੰਗ ਪੇਂਟ ਦੇ ਵੀ ਓਰੀਜਨਲ ਆ। ਦੋ ਹਜ਼ਾਰ ਸੋਲਾਂ ਮਾਡਲ ਆ ਮਿੱਤਰੋ, ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਅੱਗੇ ਖੜਾ ਜੀ ਜੌਨ ਡੀਅਰ ਬਵੰਜਾ ਦਸ, ਪੰਜਾਬ ਨੰਬਰ ਆ ਜੀ, ਦੋ ਹਜ਼ਾਰ ਬਾਈ ਮਾਡਲ ਆ, ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਮਾਨਸਾ ਦਾ ਨੰਬਰ ਹੈ ਜੀ ਪੰਜਾਬ ਦਾ। ਰੰਗ ਪੇਂਟ ਦਾ ਓਰੀਜਨਲ ਆ। ਟਾਇਰਾਂ ਦੀ ਕੰਡੀਸ਼ਨ ਮਗਰਲਿਆਂ ਦੀ ਨਵੀਂ ਆ ਤੇ ਮੂਹਰਲਿਆਂ ਦੀ ਪਚਾਸੀ ਪਰਸੈਂਟ ਪਈ ਆ ਜੀ। ਹੈਵੀ ਬੰਪਰ ਲੱਗਿਆ ਹੋਇਆ, ਰੰਗ ਪੇਂਟ ਓਰੀਜਨਲ ਆ, ਕਾਗਜ਼ ਪੱਤਰ ਦੀ ਗਾਰੰਟੀ ਆ ਜੀ।
ਸੋ ਅੱਗੇ ਆ ਜਾਓ ਜੀ। ਅੱਗੇ ਫੇਰ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪੰਜ D I। Tractor the condition ਇਹਦੀ ਵੀ ਬਹੁਤ ਚੰਗੀ ਪਈ ਹੈ ਜੀ। ਮਗਰਲੇ ਤੇ ਮੂਹਰਲੇ ਦੋਨੋਂ ਟਾਇਰ ਤਕਰੀਬਨ ਨੱਬੇ ਪਰਸੈਂਟ ਨੇ। ਪੰਜਾਬ ਨੰਬਰ, ਹੈਵੀ ਬੰਪਰ ਲੱਗਿਆ ਹੋਇਆ। ਕਲਰ ਤਕਰੀਬਨ ਆਪਣਾ ਇਹਦਾ ਬਾਡੀ ਲਾਈਨ ਦਾ ਵੀ ਟਰੈਕਟਰ ਬਹੁਤ ਚੰਗਾ, ਨਵੀਂ ਬੈਟਰੀ ਹੈ ਜੀ, ਡਬਲ ਕਲੱਚ ਹੈ ਟਰੈਕਟਰ। ਕਾਗਜ਼ ਪੱਤਰ ਦੀ ਗਾਰੰਟੀ ਹੈ ਜੀ, ਚੈੱਕ ਕਰ ਸਕਦੇ ਹੋ। ਸਟਿੱਕਰ ਸਟੁੱਕਰ ਹਲੇ ਉਵੇਂ ਹੀ ਪਏ ਨੇ। ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ ਜੀ ਬਾਈ ਹੋਣਾਂ ਕੋਲੇ। ਇਹ ਹੈਗਾ ਜੀ ਦੋ ਹਜ਼ਾਰ ਤੇਈ ਮਾਡਲ, ਸੱਤ ਲੱਖ ਤੇ ਵੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਬਾਕੀ ਰੇਟ ਦੀ ਵਾਧ ਘਾਟ ਹਰੇਕ ਟਰੈਕਟਰ ਦੇ ਵਿੱਚ ਹੋ ਜੂਗੀ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਇੱਥੇ। ਅੱਗੇ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਡੀ, ਦੋ ਹਜ਼ਾਰ ਵੀਹ ਮਾਡਲ ਆ ਮਿੱਤਰੋ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ, ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ ਵਾ, ਰੰਗ ਪੇਂਟ ਦਾ ਓਰੀਜਨਲ ਆ, ਟਾਇਰ ਬਿਲਕੁਲ ਨਵੇਂ ਨੇ, ਕਰ ਲਓ ਚੈੱਕ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਦੋ ਹਜ਼ਾਰ ਵੀਹ ਮਾਡਲ ਆ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਅੱਗੇ ਮਰਵਾ ਦਿੰਦੇ ਆ ਜੀ ਨਿਗਾਹ ਜੋ। ਅੱਗੇ ਮਹਿੰਦਰਾ ਖੜਾ ਜੀ ਦੋ ਸੌ ਪੈਂਹਠ D I, ਦੋ ਹਜ਼ਾਰ ਤਿੰਨ ਮਾਡਲ ਆ ਮਿੱਤਰੋ, ਦੋ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ, ਕਾਗਜ਼ ਪੱਤਰ ਦੀ ਗਾਰੰਟੀ ਹੈ, ਹੈਵੀ ਬੰਪਰ ਲੱਗਿਆ ਹੋਇਆ। ਅੱਗੇ ਖੜਾ ਜੀ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਅਠਾਰਾਂ ਮਾਡਲ, ਪੰਜਾਬ ਨੰਬਰ ਆ ਜੀ, ਲੁਧਿਆਣੇ ਦਾ ਨੰਬਰ ਆ, ਹੈਵੀ ਬੰਪਰ ਲੱਗਿਆ ਹੋਇਆ, ਓਰੀਜਨਲ ਰੰਗ ਪੇਂਟ ਆ, ਪਾਵਰ ਟਰੈਕਟਰ ਆ ਜੀ, ਲਾਂਭੇ ਵਾਲਾ ਕੋਈ ਕੰਮ ਨਹੀਂ, ਕਾਲਰ ਸ਼ਿਫਟ ਵੀ ਥ੍ਰੀ ਆ ਜੀ, ਟਾਇਰ ਨਵੇਂ ਨੇ ਬਿਲਕੁਲ ਮਗਰਲੇ ਤੇ ਮੂਹਰਲੇ, ਕਾਗਜ਼ ਪੱਤਰ ਦੀ ਇਹਦੀ ਵੀ ਗਾਰੰਟੀ ਹੈ। ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਜਾਓ, ਅੱਗੇ ਖੜਾ ਜੀ ਫਾਰਮ ਟਰੈਕ ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ ਬਾਈਆਂ ਨੇ। ਰੰਗ ਪੇਂਟ ਦਾ ਓਰੀਜਨਲ ਜੀ, ਬੋਡੀ ਲਾਈਨ ਬਹੁਤ ਚੰਗੀ ਪਈ ਆ, ਪਾਵਰ ਸਟੀਅਰਿੰਗ ਆ ਜੀ, ਕੰਡੀਸ਼ਨ ਬਹੁਤ ਚੰਗੀ ਆ, ਐਮ ਆਰ ਐਫ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਵੇਂ, ਗੁੱਡੀਆਂ ਤੇ ਮਾਰ ਕੇ ਹਲੇ ਉਵੇਂ ਨੇ, ਨਵੇਂ ਟਾਇਰ ਨੇ ਬਿਲਕੁਲ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਇਹਦਾ ਮਾਡਲ ਹੈ ਜੀ ਦੋ ਹਜ਼ਾਰ ਤੇਰਾਂ, ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਅੱਗੇ ਮਰਵਾ ਦਿੰਦੇ ਆ ਨਿਗਾਹ ਜੋ ਜੀ, ਦੋ ਹਜ਼ਾਰ ਪੰਦਰਾਂ ਮਾਡਲ ਖੜਾ ਜੀ ਜੌਂਡੀਅਰ ਤਰਵੰਜਾ ਦਸ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਹੈਵੀ ਬੰਪਰ ਲੱਗਿਆ ਹੋਇਆ, ਪੰਜਾਬ ਨੰਬਰ ਆ, ਕਾਗਜ਼ ਪੱਤਰ ਦੀ ਗਾਰੰਟੀ ਆ, ਓਰੀਜਨਲ ਪੇਂਟ ਆ ਜੀ। ਅੱਡਾ ਉੱਡਾ ਟਰੈਕਟਰ ਦਾ ਬਹੁਤ ਉੱਚਾ, ਪਾਇਦਾਨ ਬਿਲਕੁਲ ਉਵੇਂ ਹੀ ਪਏ ਨੇ ਹਲੇ, ਰੰਗ ਪੇਂਟ ਬਿਲਕੁਲ ਉਵੇਂ ਹੀ ਆ।
ਕੋਈ ਲਾਂਭੇ ਵਾਲਾ ਕੰਮ ਨਹੀਂ ਜੀ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਸੋ ਅੱਗੇ ਖੜਾ ਜੀ ਮਹਿੰਦਰਾ ਛੇ ਸੌ ਪੰਜ D I Arjun Novo D X Deluxe tractor, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ, ਮਾਰ ਕੇ ਮੂਰ ਕੇ ਉਵੇਂ ਲੱਗੇ ਨੇ, ਦੇਖ ਲਓ। ਟਾਇਰ ਬਿਲਕੁਲ ਨਵੇਂ ਨੇ, ਐਮ ਆਰ ਐਫ ਦੇ ਟਾਇਰ ਨੇ, ਮਾਰ ਕੇ ਮੂਰ ਕੇ ਦੇਖ ਲਓ, ਉਵੇਂ ਪਏ ਨੇ। ਰਿਮ ਰੂਮ ਪੂਰੇ ਵਧੀਆ ਪਾਏ ਦਾਣ ਆ, ਮਾਰ ਲਓ ਨਿਗਾਹ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ ਕੁੱਲ ਮਿਲਾ ਕੇ। ਬਾਕੀ ਤਸੱਲੀ ਬਖਸ਼ ਕੰਮ ਕਰਦੇ ਆ ਬਾਈ ਹੋਣੀ, ਕੋਈ ਐਸਾ ਚਲਮਾ ਫਰਮਾ ਕੰਮ ਨਹੀਂ ਕਰਦੇ। ਦੋ ਹਜ਼ਾਰ ਵੀਹ ਮਾਡਲ ਆ ਜੀ ਇਹ, ਛੇ ਲੱਖ ਤੇ ਵੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਾਗਜ਼ ਪੱਤਰ ਦੀ ਗਾਰੰਟੀ ਆ, ਲੋਨ ਵੀ ਕਰਵਾ ਦੇਣਗੇ। ਬਾਕੀ ਬਾਈਆਂ ਦਾ ਮੋਬਾਈਲ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ, ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ। ਇੱਕ ਵਾਰ ਸਾਰੇ ਟਰੈਕਟਰਾਂ ਤੇ ਨਿਗਾਹ ਮਰਵਾ ਦਿਓ ਜੀ। ਇਹ ਬਾਈ ਹੁਣਾਂ ਦਾ ਮੋਬਾਈਲ ਨੰਬਰ ਆ। ਮੋਗੇ ਬੁੱਘੀਪੁਰਾ ਚੌਂਕ ਦੇ ਵਿੱਚ ਦਫ਼ਤਰ ਆ, ਕਰਨੈਲ ਟਰੈਕਟਰ ਸੇਲਜ਼ ਵਾਲੇ ਵੱਜਦੇ ਇਹ ਨੇ। ਇਹ ਮੋਗੇ ਦੇ ਵਿੱਚ ਇਹਨਾਂ ਦਾ ਬੁੱਘੀਪੁਰੇ ਚੌਂਕ ਦੇ ਵਿੱਚ ਦਫ਼ਤਰ ਆ। ਕਿਸੇ ਨੇ ਵੀ ਟਰੈਕਟਰ ਖਰੀਦਣਾ ਤਾਂ ਇਹਨਾਂ ਨਾਲ ਇਸ ਨੰਬਰ ਤੇ ਕੰਟੈਕਟ ਕਰ ਲਿਓ, ਆਪਾਂ ਥੰਬਨੇਲ ਦੇ ਵਿੱਚ ਵੀ ਪਾ ਦਾਂਗੇ। ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ। ਕਿਸੇ ਨੇ ਵੀ ਵੀਡੀਓ ਕਰਵਾਉਣੀ ਆ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ, ਪੰਜ ਸੱਤ ਜ਼ੀਰੋ ਚਾਰ ਚਾਰ ਜ਼ੀਰੋ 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 ਸੱਤ, ਪੰਜ ਸੱਤ ਜ਼ੀਰੋ ਚਾਰ ਚਾਰ ਜ਼ੀਰੋ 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 ਸੱਤ, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।